ਹੁਣ ਦੋ ਸਾਲ ਸੱਟ ਲੱਗੀ ਰਹੀ ਆ, ਬੈਠੇ ਰਹੇ ਆ ਦੋ ਸਾਲ, ਤੇ ਦੋ ਸਾਲਾਂ ਦਾ ਕਿੱਥੇ ਕੰਮ ਜਾਣਾ। ਉੱਠੇ ਆ ਭੈਜੋ ਗੱਡੀ ਟੁੱਟ ਗਈ, ਵੀਹ ਇੱਕੀ ਲੱਖ ਦੀ ਉਹ ਡੇਪੀ ਹੈ।
ਤੇ ਹੋਰ ਕੀ, ਕੜੀ ਚੜਨਾ ਆਪਣੀ ਮੈਂ ਕਿਹਾ ਆ ਹੀ ਰਹਿਣਾ।
ਫੇਰ ਸੋਚੀਦਾ ਵੀ ਚੱਲ ਗੁਰੂ ਰਾਮਦਾਸ ਪਾਤਸ਼ਾਹ ਤੋਂ ਨਹੀਂ। ਇਹੋ ਜਿਹੀਆਂ ਦੇਸ਼ਾਂ 'ਚ ਲੋਕੀ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਜੰਗਲਾਂ ਰਾਹੀਂ ਪਹੁੰਚਦੇ ਈ।
ਬਸ।
ਉਹ ਵੀ ਧੱਕੇ ਖਾਂਦੇ ਭਲਵਾਨ ਜੀ।
ਉਹ ਸਾਡਾ ਰਿਸ਼ਤੇਦਾਰ ਵਿਚਾਰਾ ਇੱਕ ਕੱਚੇ ਪੱਕਿਓਂ ਪਚਵੰਜਾ ਲੱਖ ਦੇ ਕੇ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਤੁਰਿਆ ਉਹ ਘਰੋਂ ਤੇ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪਹੁੰਚਿਆ ਹੀ, ਤੇ ਸਤਾਈ ਕਿਲੋ ਭਾਰ ਰਾਜ ਘਟ ਗਿਆ ਉਹਦਾ।
ਆ ਆ
ਤੇ ਆ ਸਿਰਫ ਕੌਡੀ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਯਾਰ ਸ਼ੀਟਾਂ ਤੇ ਬਿਠਾ ਕੇ ਖੜਦੀ ਆ, ਹਨਾ।
ਬਸ ਸਹੀ ਗੱਲ ਆ। ਜਿਹੜੀ ਉਹ ਸਿੱਧੀ ਲੈ ਜਾਂਦੀ ਇੱਕ।
ਇਹ ਇਹਦੇ ਬਾਰੇ ਬਾਰੇ ਜਾਈਏ, ਸਾਰੀ ਉਮਰ ਇਹਨੂੰ ਪੂਜਦੇ ਰਹੀਏ ਤੇ ਇਹ ਚੰਗੀਆਂ ਚੀਜ਼ਾਂ। ਚਲੋ ਮਿਹਨਤ ਕਰੋ, ਵਧੀਆ ਗੱਲ ਹੈ, ਹਨਾ। ਆਪਾਂ
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ vishalkairon ਵਾਲਾ। ਅੱਜ ਅਸੀਂ ਆਏ ਜੀ ਪਿੰਡ ਭੈਣੀ ਗੁਰਮੁਖ ਤੇ ਆਪਣੇ ਅੱਜ ਭਲਵਾਨ ਹੋਣੀ ਵੀ ਆਏ ਆ ਤੇ ਭਲਵਾਨ ਹੋਣੀ ਦਾ ਨਾਮ ਤਿਆਰ ਹੋ ਰਿਹਾ ਤੇ ਆਪਣੇ ਵੀਰ ਆਏ ਆ। ਕੀ ਹਾਲ ਭਰਾ ਜੀ?
ਵਧੀਆ ਵਧੀਆ।
ਠੀਕ ਠਾਕ ਜੀ?
ਕੀ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ, ਤੁਸੀਂ ਸੁਣਾਓ?
ਠੀਕ ਜੀ।
ਚੜ੍ਹਦੀ ਕਲਾ ਬਾਹਰ, ਕਿਰਪਾ ਵਾ, ਚੜ੍ਹਦੀ ਕਲਾ ਬਾਬੇ ਦੀ, ਚੱਲੀ ਜਾਂਦਾ ਵਧੀਆ।
ਪੜ੍ਹਾਈ ਕਿਵੇਂ ਚੱਲਦੀ ਬੱਚਿਆਂ ਦੀ ਫਿਰ? ਹਾਂਜੀ। ਹੂੰ ਹੂੰ
ਤੂੰ ਸੁਣਾ ਕਿਵੇਂ ਚੱਲਦਾ ਕੰਮ ਤੇਰਾ? ਠੀਕ ਹੈ?
ਹਾਂਜੀ, ਵਧੀਆ ਚੱਲਦਾ।
ਅੱਜ ਫਿਰ ਕਿਵੇਂ ਮੈਚ ਦਾ ਅੱਜ ਕੀ ਵਿਖਾ ਰਿਹਾ?
ਅੱਜ ਆਪਾਂ ਭਲਵਾਨ ਦੀਆਂ ਵੀਡੀਓ ਵਿਖਾ ਰਹੇ ਹਾਂ ਤੇ ਨਾਲੇ ਭਲਵਾਨ ਦਾ ਮਾਨ ਸਨਮਾਨ ਰਿਸ਼ਪਾਲ ਭੈਣੀ ਵੱਲੋਂ।
ਅੱਛਾ, ਵਾਹ ਜੀ ਵਾਹ, ਮੁਬਾਰਕਾਂ ਭਲਵਾਨ ਨੂੰ ਬਹੁਤ ਬਹੁਤ ਵੀ ਮੇਰੇ ਵੱਲੋਂ।
ਹੂੰ ਉਸਤਾਦ ਦੀ ਉਹਨੇ ਉਹਨੇ ਆਪਦੇ ਉਸਤਾਦ ਦੀ ਮਤਲਬ ਵਿਸ਼ੇਸ਼ ਮਾਨ ਸਨਮਾਨ ਕੀਤਾ ਵਾ।
ਚਲੋ ਧੰਨਵਾਦ ਰਿਸ਼ਪਾਲ ਭਲਵਾਨ ਦਾ ਬਹੁਤ ਬਹੁਤ, ਤੇ ਬਹੁਤ ਬਹੁਤ ਮੁਬਾਰਕਾਂ ਮੱਖਣ ਭਲਵਾਨ ਨੂੰ।
ਹਾਂਜੀ ਹਾਂਜੀ
ਬਾਬਾ ਮਿਹਰ ਕਰੇ ਰਿਸ਼ਪਾਲ ਭਲਵਾਨ ਤੇ ਵੀ ਤੇ ਭਲਵਾਨ ਤੇ ਵੀ, ਮਹਾਰਾਜ ਜੋ ਨੂੰ ਚੜ੍ਹਦੀ ਕਲਾ ਚ ਰੱਖੇ।
ਹਾਂਜੀ ਹਾਂਜੀ।
ਮੈਚ ਫਿਰ ਕਿਵੇਂ ਹੋ ਰਿਹਾ ਅੱਜ, ਕਿਹੜੀ ਕਿਹੜੀ ਟੀਮ ਦਾ?
ਅੱਜ ਮੈਚ ਗੋਪੀ ਫਰਿੰਦੀਪੁਰੀ ਭਲਵਾਨ ਦਾ ਮੈਚ ਆ, ਇੱਕ ਆਪਣੀ ਜਿਹੜੀ ਭਲਵਾਨ ਦੀ ਟੀਮ ਆਪਣੀ ਦਾ।
ਹੂੰ ਆ ਭਾਈ ਲਖਵੀਰ ਸਿੰਘ।
ਨਹੀਂ ਨਹੀਂ, ਆਪਣਾ ਭਲਵਾਨ ਅੱਜ ਹੋਰ ਕੇ ਪਾਸੋਂ ਖੇਡਣ ਲੱਗਾ ਵਾ।
ਅੱਛਾ, ਇੱਥੇ ਹੋਰ ਟੀਮ ਹੈ।
ਹਾਂਜੀ।
ਅੱਛਾ, ਮਾਂ ਭਲਾ ਆਪਣੀ ਟੀਮ ਹੈ।
ਭਲਵਾਨ ਉੱਧਰ ਮਿਹਨਤ ਲਾਉਂਦੇ, ਤੈਨੂੰ ਦਿਖਦਾ ਥੋੜ੍ਹੇ ਚਿਰ ਤੱਕ ਜੇ ਤਾਂ ਨੂੰ ਉੱਠੂਗਾ।
ਮਗਰ ਭਲਵਾਨ।
ਡੰਡ ਲਾਉਂਦਾ ਭਲਵਾਨ ਤੇ ਇੱਕ ਵਿਖਾਉਣਾ ਤੁਹਾਨੂੰ, ਇੱਕ ਮਿੰਟ ਰੁਕ।
ਹੋਰ ਜੀ ਆਪਣਾ ਗਰਾਊਂਡ ਦੱਸੋ।
ਆ ਹੀ ਗਿਆ ਜੀ ਭਲਵਾਨ।
ਆ ਮੈਚ ਮੈਚ ਹੋਣ ਲੱਗੇ।
ਮਿਹਨਤ ਦੇ ਪੈਂਦੇ ਸਦਾ ਮੁੱਲ ਬੱਲਿਆ, ਦੁੱਕੀਆਂ ਨਾਲ ਬਣਦੇ ਨਾ ਸਟਾਰ ਬੱਲਿਆ।
ਆ ਜਾ ਆ ਜਾ, ਟਾਈਮ ਬੜਾ ਹੋ ਗਿਆ ਈ।
ਹਨਾ ਹਨਾ ਵੀਰ ਜੀ, ਮੈਂ ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ, ਦੁੱਕੀਆਂ ਨਾਲ ਬਣਦੇ ਨੀ ਸਟਾਰ।
ਹੈਂ, ਬਿਲਕੁਲ ਬਿਲਕੁਲ, ਮਿਹਨਤ ਕਰਨੀ ਚਾਹੀਦੀ ਜਿੰਨੀ ਮਿਹਨਤ ਨਾਲ।
ਹੂੰ
ਜਾਂ ਤੇ ਇਹਨੂੰ ਬੰਦ ਕਰ ਲਾ ਮਿੰਟ ਕੁ, ਤੇ ਫਿਰ ਮੈਂ ਘੜੀ ਮੁੜੀ ਕੀ ਚੁੱਕਾ ਇਹਨੂੰ ਹੁਣ ਫੋਨ ਨੂੰ,
ਕੀ ਕੀ ਕਰਨਾ, ਕੀ ਕਹਿੰਦੇ
ਫੋਨ ਕਰਨ ਦੇ ਆ
ਕੋਈ ਨਾ ਕੋਈ ਆਈ ਜਾਂਦਾ।
ਆਵੇ ਆ ਕੇ ਦੋ ਮਿੰਟ ਚ
ਨਹੀਂ ਨਹੀਂ, ਉਹ ਤਾਂ ਨਹੀਂ ਕਰਨ ਦੇ।
ਉਹਦਾ ਵੀ।
ਕਦੇ ਦੇ ਉਹ ਫੋਨ ਤੇ ਫੋਨ ਕਰੀ।
ਬਹੁਤ ਬਹੁਤ ਧੰਨਵਾਦ ਜੀ।
ਕੋਈ ਨਹੀਂ,
ਸਹੀ ਗੱਲ।
ਜਾਓਗੇ ਨਕਸ਼ੇ ਜਿੱਤਣਾ
ਜਦੋਂ ਤੂੰ ਕਿਹਾ ਤੇ ਉਦੋਂ ਹੀ ਨਾ, ਉਦੋਂ ਹੀ ਅਸੀਂ ਆਖਿਆ ਅਸੀਂ ਕਿਹਾ ਯਾਰ ਮੈਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇਰੀ ਲੰਮੀ ਬੜੀ ਮਾਲਕ ਦੀ ਕਿਰਪਾ ਹੋਈ।
ਆ ਖਿੱਚੀ ਇੱਕ ਸਾਡੀ।
ਚੰਗਾ ਚੰਗਾ ਬਹੁ। ਚਲੋ ਅਸੀਂ ਹੁਣ।
ਇਹ ਤੇਜ਼ ਵੀਰ ਹੈ ਸੁਰ ਸਿੰਘ ਪਿੰਡ ਵਾਲਾ। ਮਾਝੇ ਵਾਲਿਓ ਮੱਖਣ ਸੰਧੂ ਆ ਗਿਆ, ਇੱਕ ਤਾੜੀਆਂ ਮੱਖਣ ਦੇ ਨਹੀਂ ਮਾਰਦੀ ਏ, ਪਰ ਇੱਧਰ ਦੇ ਪਾਸੇ ਹਰਪਾਲ ਕਰਦਾ ਕਮਾਲ, ਟੱਕਰ ਤੇਜ਼ ਦੇ ਨਾਲ।
ਮੈਂ ਤੈਨੂੰ ਪਹਿਲਾਂ ਕਿਹਾ ਲੇਟ ਹੀ ਤੂੰ।
ਏ ਬੱਲੇ
ਆ ਵੀਰ ਹੋਣੀ ਆਏ ਆ ਮੈਚ ਵੇਖਣ, ਹਨਾ ਵੀਰ ਜੀ?
ਬੱਟ ਚੁੰਡੀ ਪਤਾਸੇ ਨੂੰ ਲੋ ਸਾਹਮਣੇ ਕਹਿੰਦੇ ਢੋਟੀਆਂ ਵਾਲਾ ਯਤਨ
ਜਦ ਕਿਹਨੂੰ ਵੇਖਣ ਆਏ ਜੀ ਉਦਾਂ? Makhan Makhi ਭਲਵਾਨ ਨੂੰ।
ਮੱਖਣ ਭਲਵਾਨ ਨੂੰ।
ਹੂੰ ਹੂੰ
ਮੱਖਣ ਭਲਵਾਨ ਆਇਆ, ਬੜੀ ਲੇਟ ਆਈ ਆਖ।
ਅੱਜ ਯਾਰ ਲੇਟ ਹੋ ਗਿਆ ਸੀ।
ਲਾਲ ਕੁੜੀਆਂ ਛੇ ਸਾਢੇ ਛੇ
ਲਾਲਪੁਰੀਆ ਮੰਨੇ ਦੀਆਂ ਵੀ ਪਹਿਲੀਆਂ ਦੋ ਪੰਜ ਸੌ ਦੀਆਂ ਹੋਣਗੀਆਂ। ਗੁਰਜੰਟ ਅਮਰੀਕਾ, ਰਿਸ਼ਪਾਲ ਕੈਨੇਡਾ ਔਰ ਨਿੰਮਾ ਕੈਨੇਡਾ, ਇਹ ਪਹਿਲੀਆਂ ਦੋ ਪੰਜ ਸੌ ਦੀਆਂ ਪਹਿਲੀਆਂ।
ਕਹਿ ਫਿਰ। ਵਧੀਆ ਵਧੀਆ।
ਢੇੜੀ ਵਾਲੀ ਕਬੱਡੀ ਦਾ ਸਟਾਰ ਰਿਹਾ। ਆਹ ਕੁਲਦੀਪ ਦੀਆਂ ਗੱਲਾਂ ਹੋਈਆਂ, ਮੱਤੇ ਦੀਆਂ ਗੱਲਾਂ ਹੋਈਆਂ, ਚਾਰ ਜਾਫੀਆਂ ਦੇ ਵਿੱਚ ਫਰੰਦੀਪੁਰੀਆ ਗੋਪੀ ਜੇ ਅੱਗੇ ਹੋ ਜੇ ਸਵਾਦ ਆਜੂ, ਪਰ ਸਾਹਮਣੇ ਸਮਾਂ ਕਬੂਤਰ
ਸੰਧੂ ਸਾਹਿਬ ਗੁਰਦੇਵ ਆ ਗਿਆ।
ਆਓ ਗੁਰਦੇਵ ਆ ਗਿਆ। ਫਰੰਦੀਪੁਰੀਏ ਦੀਆਂ ਮਿਹਨਤਾਂ ਚਾਰ ਜਾਫੀਆਂ ਦੇ ਵਿੱਚੋਂ ਲੋ ਖੇਡ ਦੇ ਮੈਦਾਨ ਦੇ ਵਿੱਚ ਹਰਪਾਲ ਕਾਲਮਾ ਵਾਲਾ।
ਏ ਨਵਾਂ ਮੁੰਡਾ ਤੇਜ਼ ਦੀ ਕਬੱਡੀ, ਦੋ ਕਬੱਡੀਆਂ ਇੱਕ ਹਜ਼ਾਰ ਦੀਆਂ। ਲਾ ਮੱਖਣ ਸੰਧੂ ਦੀਆਂ ਭੈਣੀਆਂ ਵਾਲੀਆਂ। ਸੰਧੂ ਸਾਹਿਬ ਕਰੋ ਸਿਫਤ।
ਆਏ ਦੋ ਕਬੱਡੀਆਂ ਕਹਿੰਦੇ ਮਾਇਆ ਲੱਗੀ ਹੋਈ ਹੈ ਤੇ ਮੱਖਣ ਸੰਧੂ ਟੱਪਾਂ ਦਾ ਬਾਹਲਾ ਫੁਰਤੀਲਾ ਏ, ਜਾਫੀਆਂ ਦਾ ਢਾਉਣ ਲਈ ਕੋਈ ਚੱਲਦਾ ਨਹੀਂ ਹੀਲਾ ਏ। ਉੱਤੋਂ ਸੋਹਣੀ ਜਵਾਨੀ ਆਹ ਛੰਮ ਛੰਮ ਕਰਦੀ ਐ, ਛੰਮ ਛੰਮ ਕਰਦੀ ਐ। ਹਟ ਜਾ ਸਾਹਮਣੇ ਬੱਲਾ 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 ਬੱਲਾ, ਪਰ ਮੱਖਣ ਸੰਧੂ ਜੱਟ ਦੇ ਰਿਕਾਰਡ ਬੋਲਦੇ ਆ ਕਬੱਡੀ ਦੇ ਵਿੱਚ, ਕਹਿੰਦੇ ਜਗਰੂਪ ਦੀ ਕਬੱਡੀ ਦੇ ਨਾਲ ਜੁੜਦੇ ਆ। ਚਾਰ ਜਾਫੀਆਂ ਦੇ ਵਿੱਚ ਹਰਪਾਲ ਕਾਲਮਾ ਵਾਲਿਆ ਸੰਧੂ ਆ ਗਿਆ ਵੀਰਾ।
ਲਾ ਮੱਖਣ ਸੰਧੂ ਦੇ ਇੱਕ ਹਜ਼ਾਰ ਵਾਲੀ ਦੂਜੀ ਕਬੱਡੀ ਪੈ ਗਈ ਹੈ। ਲਾਸਟ ਕਬੱਡੀ ਇੱਕ ਹਜ਼ਾਰ ਵਾਲੀ। ਰਿਸ਼ਪਾਲ ਭਲਵਾਨ ਕੈਨੇਡਾ, ਗੁਰਜੰਟ ਅਮਰੀਕਾ ਤੇ ਨਿੰਮਾ ਕੈਨੇਡਾ, ਇਹਨਾਂ ਭਰਾਵਾਂ ਦੇ ਵੱਲੋਂ ਮਾਇਆ ਲੱਗੀ ਹੋਈ ਹੈ। ਇੱਕ ਹਜ਼ਾਰ ਵਾਲੀ ਦੂਜੀ ਕਬੱਡੀ, ਮੱਖਣ ਸੰਧੂ ਮੱਖੀ ਕਲਾਂ। ਏ ਕਬਲੀ ਮੱਖਣ ਕਬਲੀ ਮੱਖਣ ਕਬਲੀ ਮੱਖਣ, ਮਾਰੋ ਤਾੜੀਆਂ ਮੱਖਣ ਦੇ ਵਾਸਤੇ। ਇੱਕ ਹਜ਼ਾਰ ਮੱਖਣ
ਸੰਧੂ ਦੀ ਹੈ, ਜਿਹੜੇ ਜਿਹੜੇ ਮੱਖਣ ਸੰਧੂ ਨੂੰ ਪਿਆਰ ਕਰਦੇ ਆ, ਤਾੜੀ ਇੱਕ ਵਾਰੀ ਵੱਡੀ ਸਾਰੀ ਲਾ ਦਿਓ।
ਤਾੜੀਆਂ ਜ਼ੋਰਦਾਰ ਮਾਰਦੇ ਹੋ। ਫਰੰਦੀਪੁਰੀਆ ਗੱਲ ਦੋ ਹਜ਼ਾਰ ਤੇ ਖੜ ਗਈ ਹੈ। ਲਾ ਜੱਫਾ, ਦੋ ਜੱਫੇ, ਦੋ ਹਜ਼ਾਰ ਤੇ ਗੱਲ ਖੜ ਗਈ ਹੈ। ਇਧਰਲੇ ਪਾਸੇ ਮੱਖਣ ਦੀ ਕਬੱਡੀ, ਚਾਰਾਂ ਦੇ ਵਿੱਚੋਂ ਕਹਿੰਦੇ ਜੱਗੂ ਜੱਗੂ ਜੱਗੂ, ਪਰ ਮੱਖਣ ਸੰਧੂ ਇੱਕ ਟੌਪ ਦੇ ਪੈੜ ਦਾ ਵਾਅਦਾ ਕਰਦਾ ਆਪਣੀ ਟੀਮ ਦੇ।
ਰਾਜ ਕੈਨੇਡਾ, ਰਾਜ ਕਰਨ ਯੂਕੇ, ਗੁਰਜੀਤ ਆਸਟ੍ਰੇਲੀਆ, ਇਹਨਾਂ ਵੀਰਾਂ ਵੱਲੋਂ ਤੇ ਨਾਲ ਰਿਸ਼ਪਾਲ ਸਾਡਾ ਵੀਰ ਹੈ ਭੈਣੀ ਪਿੰਡ ਵਾਲਾ, ਪੱਕੇ ਤੌਰ ਤੇ ਕੈਨੇਡਾ ਦਾ ਵਸਨੀਕ ਬਣ ਗਿਆ। ਸਰਦਾਰ ਕਾਬਲ ਸਿੰਘ ਦਾ ਸੁਪੁੱਤਰ ਅੱਜ ਵੱਡੇ ਸਨਮਾਨ, ਅੱਜ ਮੱਖਣ ਸੰਧੂ ਨੂੰ ਆਪਣਾ ਉਸਤਾਦ ਮੰਨਦਾ ਹੈ ਰਸ਼ਪਾਲ ਭੈਣੀ ਪਿੰਡ ਵਾਲਾ। ਕਿਰਪਾ ਹੈ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ। ਅੱਜ ਮੱਖਣ ਸੰਧੂ ਦਾ ਸੋਨੇ ਦੀ ਮੁੰਦਰੀ ਦੇ ਨਾਲ ਤੇ ਨਾਲ ਪਲੱਸ ਸ਼ਾਨਦਾਰ ਕੱਪ ਦੇ ਨਾਲ ਸਨਮਾਨ ਕੀਤਾ ਗਿਆ। ਸਰਦਾਰ ਕਾਬਲ ਸਿੰਘ ਜੀ, ਤੁਹਾਡੀ ਸਾਰੀ ਟੀਮ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਛੱਡੀਆਂ ਜਕਾਰਾ
ਲੱਗਦਾ ਕਬੱਡੀ
ਜਗਦੇਵ ਕਲਾਂ ਵਾਲਾ, ਜਿਸ ਨਗਰ ਨੇ ਮਹਾਨ ਸ਼ਾਇਰ ਸ਼ਾਹ ਮੁਹੰਮਦ ਪੈਦਾ ਕੀਤਾ ਹੈ। ਲਓ ਸਾਹਮਣੇ ਲਾਲ ਚੋਟੀ ਦਾ ਜੱਫਾ ਕਮਾਲ ਕਰ ਗਿਆ ਸੁੱਖ ਕੰਗ ਕੱਲੇ ਵਾਲਾ ਸਾਡਾ ਵੀਰ ਹੈ। ਹਰਪਾਲ ਸਾਡਾ ਵੀਰ ਟੌਪ ਦਾ ਜਾਫੀ ਹੈ, ਬਲਜੀਤ ਹੋਣੀ ਭੇਜੇ ਹੋਣੀ ਤੇ ਰਸ਼ਪਾਲ ਸਾਡਾ ਵੀਰ ਕਬੱਡੀ ਖੇਡਦਾ ਖੇਡਦਾ। ਮੱਖਣਾ, ਤੇਰੇ ਪਾਪਾ ਦੀ ਨਾਲ ਮੇਰੀ ਗੱਲ ਹੋਈ ਸੀਗੀ, ਕਹਿੰਦੇ ਸੀ ਇਸ ਸਾਲ ਸਿਆਲ ਦੇ ਵਿੱਚ ਤੂਤੀਆਂ ਵਾਜੇ ਵਾਜੇ ਜਾਣੇ ਐ, ਆਹ ਵੱਡੀਆਂ ਗੱਲਾਂ ਹੋਣਗੀਆਂ, ਪਤਾ ਲੱਗੇਗਾ ਕਿ ਮੱਖਣ ਸੰਧੂ ਦਾ ਵਿਆਹ ਹੋਇਆ ਹੈ। ਸੱਚੇ ਪਾਤਸ਼ਾਹ ਮਿਹਰ ਕਰੇ, ਉਹ ਭਾਗਾਂ ਵਾਲੀ ਸ਼ਗਨਾਂ ਵਾਲੀ ਘੜੀ ਜਿਹੜੀ ਹੈ ਇਸ ਸਾਲ। ਬੌਬੀ ਸਾਡਾ ਵੀਰ ਹੈ ਮੱਖੀ ਕਲਾਂ ਵਾਲਾ, ਮੋਟਰਸਾਈਕਲ ਦੇ ਨਾਲ ਵੱਡਾ ਸਨਮਾਨ ਕੀਤਾ ਜਾਣਾ ਹੈ। ਸੁੱਖ ਮੱਖੀ ਸਾਡਾ ਵੀਰ ਮਾਣ ਕਰਦਾ ਬੌਬੀ ਦੀ ਖੇਡ ਉੱਪਰ ਤੇ ਨਾਲ ਸਾਡੇ ਇੰਦਰਜੀਤ ਕੈਨੇਡਾ ਹੋਣੀ। ਪਰ ਸਾਹਮਣੇ ਟੱਕਰ, ਇੱਕ ਪਾਸੇ ਬੱਲਾ ਕਠਿਆਲੇ ਵਾਲਾ, ਦੂਸਰੇ ਪਾਸੇ ਮੱਖਣ ਸੰਧੂ। ਭਿੜਦੇ ਸਾਰ ਲੱਗਦਾ ਯੋਰ ਏ ਹੇ ਹੇ ਹੇ, ਆਹ ਟੱਕਰ ਚੋਟੀ ਦੀ ਤੇ ਮੱਖਣ ਦਾ।
ਆਓ ਟੱਕਰ ਕਹਿੰਦੇ ਚੋਟੀ ਦੀ ਅਰਪਣ ਚੱਬੇ ਨੇ ਵਧੀਆ ਬੋਲ ਬੋਲੇ ਆ, ਮੈਂ ਦਿਲ ਦੀਆਂ ਗਹਿਰਾਈਆਂ।
ਗੁਰਜੰਟ ਅਮਰੀਕਾ ਬਿੱਲਾ ਪਟਵਾਰੀ ਸਾਹਿਬ ਵੱਡੀਆਂ ਸੇਵਾਵਾਂ ਨਿਭਾ ਰਹੇ ਹੈ। ਮੱਖਣ ਸੰਧੂ ਦੀ ਮੱਖੀ ਕਲਾ ਵਾਲੇ ਨੌਜਵਾਨ ਦੀ ਕਬੱਡੀ ਪੈ ਚੁੱਕੀ ਹੈ। ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਇੱਕ ਕੰਨੀ ਤੇ ਲੱਗਿਆ, ਪਰ ਸਾਹਮਣੇ ਹਲਕਾ ਟੱਚ, ਨੰਬਰ ਰੇਡਰ ਦੇ ਹਿੱਸੇ ਹੈ। ਧੰਨਵਾਦ,
ਲਾਗੇ ਬੂਟ ਚੰਦ ਹਸਪੀਟਲ ਆ, ਭਰਾ ਬੜੇ ਵਧੀਆ ਤਰੀਕੇ ਨਾਲ ਇਲਾਜ ਕਰਦਾ, ਜ਼ਰੂਰ ਜਾਇਆ ਕਰੋ ਕਿਉਂਕਿ ਭਰਾ। ਧੰਨਵਾਦ।
ਆਓ ਧੰਨਵਾਦ। ਕੱਲ ਦਾ ਦਿਨ ਬੂਟਾ ਉਮਰ ਹੋਵੇਗਾ। ਹੁਣ ਨੰਬਰ ਦੱਸ ਦਈਏ, ਮੇਜਰ ਸਿੰਘ ਜੀ ਚੇਲੇ ਵਾਲੇ ਭੁੱਲਰ ਸਾਹਿਬ ਆਏ ਐ। ਮੇਰੇ ਖਿਆਲ ਭੁੱਲਰ ਸਾਹਿਬ ਛੱਬੀ ਅਗਸਤ ਹੈ ਨਾ ਆਪਣੇ ਖੇਡ ਮੇਲੇ ਦੀ, ਸੱਭਿਆਚਾਰ ਮੇਲਾ ਤੇ ਖੇਡ ਮੇਲਾ ਸਤਾਈ ਅਗਸਤ, ਕਿਉਂਕਿ ਛੱਬੀ ਨੂੰ ਛੱਬੀ ਤੇ ਸਤਾਈ ਨਾਰਲੇ ਦੀ ਧਰਤੀ ਤੇ ਵੀ ਹੈ। ਸਤਾਈ ਤਰੀਕ ਨੂੰ ਚੇਲੇ ਪਿੰਡ ਵਿੱਚ ਬਹੁਤ ਵੱਡਾ ਦੀ ਧਰਤੀ ਉੱਪਰ ਧੰਨ ਧੰਨ ਬਾਬਾ ਦੂਧਾਧਾਰੀ ਜੀ ਦੀ ਯਾਦ ਵਿੱਚ ਵੀ ਵੱਡੀਆਂ ਰੌਣਕਾਂ ਹੋਣਗੀਆਂ। ਹਰਦੀਪ ਨੰਬਰ ਦੱਸੀਏ, ਫਿਰ ਆਪਾਂ ਮੇਲੇ ਬੋਲਣੇ ਆ ਜੀ।
ਲਓ ਇਧਰਲੇ ਪਾਸੇ ਧੰਨ ਧੰਨ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਦੇ ਜਿਹੜੇ ਪੁਆਇੰਟ ਆ ਉਹ ਆ ਅਠਾਈ। ਉਧਰ ਬਾਬਾ ਵਿੱਚ ਖਡੂਰ ਸਾਹਿਬ ਦੀ ਟੀਮ ਜੇਤੂ ਆ, ਬਹੁਤ ਬਹੁਤ ਮੁਬਾਰਕਾਂ। ਸੋਹਣੀ ਆ ਸਾਡਾ ਵੀਰ ਕਿ ਵੀਰ ਦਾ ਹਾਂ ਰਾਣੇ ਵੀਰ ਕਰੀ ਗੱਲ।
ਬਹੁਤ ਬਹੁਤ ਧੰਨਵਾਦ। ਕੱਲ ਦਾ ਦਿਨ ਓਮਰੀ ਵਾਲੇ ਦੀ ਧਰਤੀ ਉੱਪਰ ਵੱਡਾ ਸੱਭਿਆਚਾਰ ਮੇਲਾ ਹੋਵੇਗਾ।
ਸਾਰੇ ਫੋਟੋਆਂ ਖਿਚਾਈਏ ਤੇ ਮੇਰੇ ਤੋਂ ਦੀਆਂ।
ਫਿਰ ਪੱਚੀ ਤਰੀਕ ਨੂੰ ਪਿੰਡ ਹੰਸਾਵਾਲ ਨਜ਼ਦੀਕ ਸ੍ਰੀ ਗੋਇੰਦਵਾਲ ਸਾਹਿਬ।
ਪੈਸੇ ਲੱਖ ਦੀ ਪੈਸੇ ਰੱਖ ਲੋ। ਫੁੱਫੜ ਦੀ ਲਾ ਲਾ ਗਾਈ।
ਭਰਤੀ ਦੇ ਹੈ ਤੇ ਪੰਜ ਅਗਸਤ ਨੂੰ ਪਿਆਰੀ ਸਾਧ ਸੰਗਤ ਜੀ ਵੱਡਾ ਸੱਭਿਆਚਾਰ ਮੇਲਾ, ਖੇਡ ਮੇਲਾ ਜਿਹੜਾ ਹੈ ਉਹ ਪਿੰਡ ਗਿੱਲਪਣ ਥੇ ਕਲਾ ਖਾਲੜੇ ਦੀ ਧਰਤੀ ਤੇ ਹੋਵੇਗਾ। ਇਸ ਸੱਭਿਆਚਾਰ ਮੇਲੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਸਿੰਗਰ ਆਏ ਉਹ ਪਹੁੰਚ ਕਰਕੇ ਆਪਣੀ ਕਲਾ ਦਾ ਪ੍ਰਦਰਸ਼ਨ ਦਿਖਾਉਣਗੇ ਤੇ ਵੱਡਾ ਕਬੱਡੀ ਦਾ ਸ਼ੋਅ ਮੈਚ।
ਤੇਰੀ ਫੋਟੋ ਆਉਣ ਡਈ, ਉਧਰ ਵੇਖ ਲਾ।
ਇੱਕ ਪਾਸੇ ਬਾਬਾ ਬਿਸ਼ਨ ਦਾਸ ਕਬੱਡੀ ਕਲੱਬ ਨੱਥੂ ਚੱਕ ਤੇ ਵਰਸਸ ਟੀਮ ਹੋਵੇਗੀ ਪਰ ਉਪਕਾਰੀ ਬਾਬਾ ਭਾਈ ਲੱਦਾ ਦੀ ਕਬੱਡੀ ਕਲੱਬ ਲੱਧੂ।
ਜੋ ਮਰਜ਼ੀ ਲੈ ਜਾ।
ਵੱਡੀਆਂ ਗੱਲਾਂ ਜਿਹੜੀਆਂ ਗਿੱਲ ਪਣਥੇ ਕਲੇ ਦੀ ਧਰਤੀ ਉੱਪਰ ਮਨਜੀਤ ਸਹੋਤੇ ਦਾ ਖੁੱਲਾ ਅਖਾੜਾ ਲੱਗੇ, ਜਿਨ੍ਹਾਂ ਵੀਰਾਂ ਦੀ ਬਾਬਤ ਆਹ ਧਰਤੀ ਤੇ ਅੱਜ ਵੀ ਸੰਗਤਾਂ ਦੇ ਦਰਸ਼ਨ ਕਰਨ ਨੂੰ ਮਿਲੇ ਹੈ।
ਉਹਨੂੰ ਮੈਂ ਅੱਗੇ ਆਖਿਆ, ਮੈਂ ਕਿਹਾ ਭੈਣੀ ਜਾਵੇ ਹੁਣ ਤੇ
ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਗਲਤ ਅਲਫਾਜ਼ ਬੋਲੇ ਗਏ ਹੋਣ, ਰਮਨ ਚੌਧਰੀ, ਮਿਲਖਾ ਸੰਧੂ ਮਾਲੂਗਾ।
ਮੈਚ ਸੋਹਣਾ ਹੁੰਦਾ ਈ।
ਆ ਵੀਰ ਹੋਣੀ ਆਏ ਆ ਮੈਚ ਵੇਖਣ,
ਚੱਲ ਦੱਸ।
ਹਨਾ?
ਹਾਂਜੀ ਹਾਂਜੀ।
ਹੂੰ ਆ ਵੀਰ ਦਾ ਆਪਾਂ ਵੇਟ ਵੂਟ ਘਟਾ ਦਈਏ, ਭਜਾ ਭਜੂ ਗਏ।
ਇਹਨੇ ਵਾਹਣਾ ਚੱਜ ਨਾਲ ਫੇਰ ਹੋਣਾ ਇਹ।
ਚੱਲ ਮਹਾਰਾਜ। ਸਹੀ ਗੱਲ। ਅਸੀਂ ਲਾਈਵ ਵਿਆਹ ਤੇ ਕਰਨਾ।
ਤੁਹਾਡੇ ਪਿੰਡ ਨੂੰ ਨਾ ਪਤਾ ਨਹੀਂ ਉਦਾਂ, ਮੇਰੇ ਮੈਨੂੰ ਨਹੀਂ ਪਤਾ। ਇਹਨੂੰ ਵਰ ਥੋੜਾ ਆਂਦੇ ਆ ਸਦਾਈਆ।
ਸਰਾਫ ਆ, ਸਰਾਫ ਆ, ਸਰਾਫ।
ਆਹੋ ਆਹੋ ਦੱਸ।
ਇਹਨਾਂ ਨੇ ਕਰਤੂਤਾਂ ਮਾਰੀਆਂ ਇਹ ਪਿੰਡ ਦੀਆਂ ਤੇ।
ਆ ਇੱਥੇ ਸਾਈਡ ਤੇ ਕਰ ਲੈ ਗੱਲ, ਜੇ ਦੋ ਸਕਿੰਟ ਕਰਨੀ ਤੇ ਜ਼ਰੂਰ ਪਿੰਡ ਵਿਚਾਰਾ ਤੈਨੂੰ ਗੇੜਾ ਮਰਾਊਂਗਾ। ਉਤਨਾ ਆਉਣਾ ਜੀ ਆਇਆਂ ਜਦੋਂ ਮਰਜ਼ੀ ਆਈ।
Serious matter.
ਚੱਲ ਥੋੜਾ ਸੁਣ ਲਾ ਗੱਲ।
ਜਿਹੜਾ ਤੂੰ ਕਹਿੰਦਾ ਮੁੰਡਾ ਕਿਹਦਾ ਵਾ?
ਤੁਸੀਂ ਜਦੋਂ ਮਰਜ਼ੀ ਮੈਨੂੰ ਨਾ ਇੱਕ ਸ਼ਾਮਾਂ ਦਾ ਪਤਾ ਕਰ ਲਿਓ, ਜੇ ਸ਼ਾਮ ਨੂੰ ਜਦੋਂ ਆਏ ਫਿਰ ਮੈਚ ਮੂਚ ਤੇ ਚੱਲ ਜਾਈਦਾ ਤਾਂ ਸਵੇਰੇ ਜਾਂ ਇਦਾਂ ਕਰੋ।
ਹਾਂ,
ਏਸੀ ਦਾ ਨੰਬਰ ਕੀ ਆ ਲਿਖਾਈ ਓਏ?
ਮੈਂ ਲਿਖਾਉਣਾ ਕੱਢ ਕੇ।
ਆ ਲਿਖਾ। ਇਹ ਤੇ ਪਿਆਉਣੀ ਇਹਨਾਂ ਲੱਸੀ। ਸਾਡੇ ਭੈਣੇ ਵੀ ਭਲਵਾਨ ਉਤਰਾਂ ਤੁਰਿਆ ਫਿਰਦਾ।
ਉਹ ਨਾ ਜਦੋਂ ਮੈਂ ਕਬੱਡੀ ਖੇਡੀ ਫਿਰ ਗਾਉਣਾ ਸ਼ੁਰੂ ਕਿਤਾਬ ਦਾ ਸਾਜੀ, ਕਿਤਾਬ ਦਾ ਸਾਜੀ, ਇਹਦੇ ਕਿਤਾਬ ਦਾ ਸਾਜੀ ਦਾ ਸਾਜੀ
ਮੈਂ ਕਿਹਾ ਤੂੰ ਦੱਸ, ਮੈਂ ਕਿਹਾ ਤੂੰ, ਮੈਂ ਕਿਹਾ ਤੁਹਾਨੂੰ, ਮੈਂ ਕਿਹਾ ਦੱਸ, ਮੈਂ ਕਿਹਾ ਦੱਸ ਕਿਹੜੀ ਚ, ਮੈਂ ਕਿਹਾ ਹਾਂ ਪੈਸੇ, ਮੈਂ ਕਿਹਾ ਤੂੰ ਸੌ ਸੌ ਆਂਦੇ ਜੇ ਨਾ ਮੰਗਦੇ, ਮੈਂ ਦੋ ਸੌ ਦੋ ਸੌ ਤੈਨੂੰ ਤੁਹਾਨੂੰ ਚਾਰਾਂ ਪੰਜਾਂ ਨੂੰ, ਪਰ ਸੁਰ ਉਹ ਲਾਉਣਾ ਜਿਹੜਾ ਮੈਂ ਲਾਊਂ ਅੱਗੇ ਢੋਲ ਤੇ। ਦੂਜਾ ਤੇ ਮੈਂ ਕਿਹਾ ਡੱਕ ਡੱਕ ਮੈਂ ਵੀ ਕਰੀ ਜਾਣੀ ਮੈਂ।
ਇਹ ਕਿਤਾਬ ਦਾ ਸਾਜੀ ਬਣਿਆ।
ਓਏ ਮੈਂ ਨਹੀਂ ਯਾਰ, ਪਤਾ ਕੀ ਤੁਸੀਂ ਆਪਣੇ ਵੇਖ ਗੱਲ ਸੁਣ, ਤੁਸੀਂ ਭਰਾ ਜੇ ਸਤਿਕਾਰਤ ਜੇ, ਚਲੋ ਠੀਕ ਆ, ਮਹਾਰਾਜ ਨੇ ਰੋਜੀ ਰੋਟੀ ਦਿੱਤੀ, ਕਿਸੇ ਨੂੰ ਕਿਸੇ ਤਰੀਕੇ ਨਾਲ ਦਿੱਤੀ ਆ, ਕਿਸੇ ਨੂੰ ਕਿਸੇ ਤਰੀਕੇ ਨਾਲ ਦਿੱਤੀ ਆ। ਤੁਸੀਂ ਢੋਲ ਵਜਾਉਣ ਆਉਂਦੇ ਜੇ ਖਾੜੇ 'ਚ, ਅਸੀਂ ਵੀ ਢੋਲ, ਅਸੀਂ ਆਉਂਦੇ ਖੇਡਣਾ।
ਤੁਹਾਡਾ ਕਿੱਤਾ ਆ, ਤੁਸੀਂ ਢੋਲ ਵਜਾ ਕੇ ਮੇਲਾ ਲੁੱਟਣਾ, ਅਸੀਂ ਕਬੱਡੀ ਖੇਡ ਕੇ ਮੇਲਾ ਲੁੱਟਣਾ, ਠੀਕ ਆ
ਹਾਂ।
ਮਾਹੇ ਤੇ ਪੱਠੇ ਪਾ ਕੇ ਮੈਚ ਵੇਖਿਆ ਇਹਦਾ ਦਸ ਮਿੰਟ ਨਹੀਂ, ਮੈਂ ਤੇ
ਨਾ? ਕਮੈਂਟਰ ਨੇ ਬੋਲ ਬੋਲ ਕੇ ਮੇਲਾ ਲੁੱਟਣਾ।
ਹਾਂ
ਆਪਣਾ ਸਥਾਨ ਇੱਕੋ ਹੀ ਆ, ਬਸ ਤਰੀਕੇ ਵੱਖੋ ਵੱਖਰੇ ਆ ਸਾਰਿਆਂ ਦੇ।
ਬਸ।
ਹੁਣ ਕਮੈਂਟਰ ਸਾਨੂੰ ਜਾਂ ਮੰਨ ਲਾ ਚੱਲ ਅਜੇ ਤੱਕ ਨਹੀਂ ਕਿਸੇ ਨੇ ਆਖਿਆ, ਪਰ ਜੇ ਕਮੈਂਟਰ ਆਣ ਕੇ ਸਾਨੂੰ ਆਖੇ ਵੀ ਮੇਰਾ ਮਾਨ ਸਨਮਾਨ ਕਰੋ, ਹੁਣ ਕਮੈਂਟਰ ਦਾ ਸਾਡੇ ਦਾ ਮਾਨ ਸਨਮਾਨ ਬਣਦਾ ਹੈ।
ਬਸ
ਹੁਣ ਢੋਲ ਵਾਲਾ ਸਾਨੂੰ ਆਣ ਕੇ ਆਖੇ ਵੀ ਮੇਰਾ ਸਨਮਾਨ ਕਰੋ, ਢੋਲ ਵਾਲੇ ਦਾ ਸਾਡਾ ਕਾਹਦਾ ਸਨਮਾਨ ਆ?
ਕੱਲੇ ਆ ਜਾਓ ਚੰਗਾ।
ਉਹ ਗੱਲ ਆ ਜਦੋਂ ਅਸੀਂ ਲੈਂਟਰ ਪਾਉਂਦੇ ਤੇ
ਉਹੋ ਜਿਹਾ ਢੋਲ ਵਾਲਾ ਇੱਥੇ ਆਉਂਦਾ, ਉਹੋ ਹਾਂ
ਯਾਰ ਗੱਲ ਉਹ ਵੀ ਕਮਾਈ ਕਰ, ਉਹ ਵੀ ਮੰਨ ਲਾ ਖੇਡ ਰਹੇ ਗੇਮ, ਉਹ ਵੀ ਆਪਦਾ ਖੇਡ
ਠੀਕ ਆ, ਜਿੱਦਾਂ ਕਿਤੇ ਸਨਮਾਨਿਤ ਹੁੰਦਾ ਵੱਡਾ ਪੱਧਰ ਤੇ, ਉਧਰ ਚੱਲ ਬੰਦਾ ਵਾ ਤੇ ਪੈਸੇ ਵਧਾਈ ਦੇ ਦੇ ਸਾਨੂੰ ਕਿਤੇ।
ਉਹ ਵੀ ਆਪਦੀ ਗੇਮ ਕਰਨ ਆਇਆ, ਅਸੀਂ ਆਪਦੀ ਗੇਮ ਕਰਨ ਆਏ ਆ। ਕਿਤੇ ਚਲ ਹਾਂ ਕਿ ਕਿਤੇ ਕਿਤੇ
ਆ ਪਿੰਡ ਪੁੰਡ ਚੱਲ ਹੋਏ ਆ
ਹਾਂ,
ਯਾਰ ਨਹੀਂ ਕਿਤੇ ਕਿਸੇ ਬੰਦੇ ਬੰਦੇ ਨੂੰ ਮੋਟਰਸਾਈਕਲ ਮਿਲਿਆ, ਗੱਡੀ ਮਿਲੀ, ਚਲ ਸੌ ਰੁਪਈਆ ਪੰਜਾਹ ਲੈ ਲੈ ਸੌ ਨਾ ਪੰਗਾ ਖਾਨਾ ਇੱਕ ਹੋ ਰਿਹਾ।
ਬਾ ਉੱਥੇ ਵਧਾਈ ਚੱਲ ਮੰਨਦੀ ਆ ਬਸ।
ਹੁਣ ਨਾ ਇਦਾਂ ਦੇ ਬੜੇ ਆ, ਕਿਸੇ ਅੱਠ ਦਸ ਅੱਠ ਦਸ ਢੋਲ ਵਾਲੇ ਹੁੰਦੇ ਆ,
ਇਹ ਇਹ ਇਸ ਤਰ੍ਹਾਂ ਹੀ ਆ।
ਫਿਰ ਤੋੜਦਾ ਤੋੜ ਤੋੜ ਬੜਾ ਖਾਂਦੇ ਆ। ਫਿਰ ਹੁਣ ਕਮੈਂਟਰ ਆ, ਬਿਨਾਂ ਸੱਦੇ ਕਮੈਂਟਰ ਆਉਣ ਲੱਗ ਪਏ ਆ,
ਫਿਰ ਇਹ
ਹੁਣ ਕਮੈਂਟ ਆ ਹੋਣਾ ਕੰਮ ਚੱਲ ਪਿਆ
ਇੱਕ ਨਵਾਂ ਤਰੀਕਾ ਲੱਭ ਲਿਆ ਹੈ।
ਇੰਨਾ ਸਿਰ ਖਾਂਦੇ ਆ।
ਪੂਰਾ ਪੰਜ ਪੰਜ ਛੇ ਛੇ।
ਇੱਕ ਵਾਰੀ ਇੱਕ ਵਾਰੀ ਕਮੇਟੀ ਤੋਂ ਪੈਸੇ ਲੈ ਜਾਂਦੇ, ਮੁੜ ਕੇ ਮੁੰਡੇ ਨੂੰ ਢੋਲ ਪਵਾ ਘੱਲ
ਅੱਜ
ਉਹ ਭਰਾਵਾ ਸਾਡੇ ਪਿੰਡ ਨਿੱਕਾ ਜਿਹਾ ਮੇਲਾ ਉਨੱਤੀ ਨੂੰ ਬਾਬੇ
ਦਿੰਦੇ ਆ, ਮੁੜ ਕੇ ਮੁੰਡਾ ਢੋਲ ਪਾ ਕੇ ਆ ਜਾਂਦਾ ਹੈ।
ਆਹੋ ਪਤਾ ਹੀ ਤੇ
ਮਰਾਣੇ, ਕਿੱਡਾ ਕੁ ਮੈਚ ਆ ਕਿਤੇ ਸਾਰਿਆਂ ਨੂੰ ਪਤਾ ਹੀ ਆ। ਤੇ ਚਲੋ ਐਰਕੀ ਉਹਨਾਂ ਨੇ ਉਹ ਮੁੰਡਾ ਬਾਹਰ ਗਿਆ ਕਰਕੇ ਉਹਨੇ ਸੁੱਖਿਆ ਸੀ ਵਿਚਾਰੇ ਨੇ, ਨੌਦਿਆਂ ਵਾਲੇ ਨੇ ਉਹਨੇ ਸੁੱਖਿਆ ਸੀ ਚੱਲ ਵਿਚਾਰੇ ਨੇ ਵੀ ਮੈਂ ਜਦੋਂ ਬਾਹਰ ਗਿਆ ਮੈਂ ਮੇਲਾ ਆਪਣਾ ਕਬੱਡੀ ਦਾ ਮੈਚ ਕਰਾਊਂ ਬਾਬਾ ਜੀ ਤੁਹਾਡੇ।
ਆ ਮੋਟਰਸਾਈਕਲ
ਹੁਣ ਉਹਨੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਵਿੱਚੇ ਰੈਫਰੀ, ਪਤਾ ਤੇ ਹੁਣ ਸਾਡੇ ਹੱਥਾਂ ਵਿੱਚ ਦੀ ਲੰਘਦਾ ਸਾਰਾ ਕੁਛ, ਵਿੱਚੇ ਕਮੈਂਟਰ, ਵਿੱਚੇ ਰੈਫਰੀ, ਵਿੱਚੇ ਟੀਮਾਂ, ਸਾਰਾ ਕੁਛ ਕਰ ਕੱਤ ਕੇ ਮਹਾਂ ਪੰਜਾਹ ਹਜ਼ਾਰ ਰੁਪਈਆ ਮਤਲਬ ਉਹਨੇ ਸੁੱਖਿਆ ਲਾਉਣਾ।
ਪਤਾ ਹੀ ਆ, ਪਤਾ ਹੀ ਆ। ਆਹੋ
ਹੁਣ ਪੰਜਾਹ ਹਜ਼ਾਰ ਚ ਵਿੱਚ ਤੂੰ ਸਿਆਣਾ ਕਿੱਡਾ ਕੁ ਮੈਚ ਵੱਡਾ ਕਰਾਵਾਂਗੇ।
ਆਹੋ, ਟੀਮਾਂ ਖੇਡਣੀਆਂ ਟੋਲੇ ਬਸ।
ਤੇ ਕਮੈਂਟਰਾਂ ਚਾਰਾਂ ਦੇ ਫੋਨ ਆ ਗਏ ਆ, ਮੈਨੂੰ ਮੌਕਾ ਦਿਓ, ਮੈਨੂੰ ਮੌਕਾ ਦਿਓ। ਮੈਂ ਭਰਾਵਾ ਵੀ ਵੀਹ ਤੀਹ ਮਿੰਟ ਤੇ ਮੈਚ ਆ, ਹੁਣ ਮੰਨ ਲਾ ਮੈਂ ਇਹਨੂੰ ਮੌਕਾ ਦਿੱਤਾ ਨਾ, ਇਹਨੇ ਆਪਣਾ ਸੱਤਾਂ ਅੱਠਾਂ ਦਾ ਨਾਮ ਬੋਲਣਾ, ਇਹਨੂੰ ਮੌਕਾ ਦਿੱਤਾ ਇਹਨੇ ਵੀ ਆਪਣਾ ਸੱਤਾਂ ਅੱਠਾਂ ਦਾ ਨਾਮ ਬੋਲਣਾ ਵੀ ਮੈਂ ਪਿੱਛੇ ਨਾ ਰਵਾਂ, ਇਹਨੂੰ ਮੌਕਾ ਦਿੱਤਾ ਇਹਨੇ ਫੇਰ ਸੱਤਾਂ ਅੱਠਾਂ ਦਾ ਨਾਮ ਬੋਲਣਾ।
ਮੁੱਖ ਤੇਰਾ ਪਿੰਡ ਆ
ਤੇ ਚਾਲੀ ਮਿੰਟ ਤੇ ਪੰਦਰਾਂ ਪੰਜ ਪੰਦਰਾਂ ਦਾ ਵੱਡੀ ਮੈਚ ਕਰਾਵਾਂਗੇ ਤੀਹ ਮਿੰਟ, ਤੇ ਤੀਹਾਂ ਮਿੰਟਾਂ 'ਚ ਤਿੰਨ ਚਾਰ ਤਿੰਨ ਇਹ ਹੋ ਗਏ ਕਮੈਂਟਰ, ਤੇ ਜੇ ਤਿੰਨਾਂ ਨੇ ਦਸਾਂ ਜਣਿਆਂ ਦਾ ਤਿੰਨ ਇੱਕ ਇੱਕ ਵਾਰੀ ਨਾਂ ਲਿਆ, ਤੀਹ ਵਾਰੀ ਨਾਂ ਹੋ ਗਿਆ, ਤੇ ਮੈਚ ਦਾ ਮਗਰ ਕੀ ਸੁਣਾਵਾਂਗੇ ਇਹਨੂੰ,
ਘਰ, ਕਬੱਡੀ ਖਤਮ ਹੋ ਗਈ।
ਕੀ ਕੀ ਸੁਣਾਵਾਂਗੇ ਟਾਈਮ ਯਾਰ।
ਨਹੀਂ ਜ਼ਿਆਦਾ ਪਸੰਦ ਅੱਗੇ ਪੂਰਾ ਫੋਨ ਕਰਕੇ ਕਹਿੰਦੇ ਪਤਾ ਨਹੀਂ ਕਮੈਂਟਰ ਆਉਣਾ ਜਾਂ ਨਹੀਂ।
ਕਮੈਂਟਰ ਆਪੋ ਕੋਈ ਫੋਟੋਆਂ ਲਾ ਕੇ ਫਿਰ ਹੋਰ ਗੰਦ ਚੱਲ ਪਿਆ ਵੀ ਤੁਸੀਂ ਆਪਦੀ ਫੋਟੋ ਪੋਸਟਰ ਤੇ ਆਪੇ ਲਵਾ ਕੇ ਪੋਸਟਰ ਪਾਉਂਦੇ ਆ।
ਹੁਣ ਤਾਂ ਫੋਨ ਕਰਨ ਦੀ ਲੋੜ ਨਹੀਂ ਇਹਨੂੰ, ਹੁਣ ਕਮੈਂਟਰ ਨਾ ਆਖੇ। ਹਾਂ ਵੀ ਮੈਂ ਫਲਾਣੇ ਵਿੱਚ ਚੱਲਿਆ ਏ।
ਓਏ ਇੱਥੇ ਪਿੱਛੇ ਇੱਕ ਗਰੁੱਪ ਚ ਰੌਲਾ ਪੈ ਗਿਆ, ਉਹ ਕਹਿੰਦਾ ਇਹਨੇ ਤਾਂ ਮੈਨੂੰ ਸੱਦਿਆ, ਤੇ ਕਹਿੰਦਾ ਮੇਰੀ ਫੋਟੋ ਕੱਟਤੀ ਉੱਤੋਂ, ਉਹ ਵੀ ਕਮੈਂਟਰ ਕਿਸੇ ਨੇ ਕੱਟੀ, ਉਹ ਨਾਂ ਕੀ ਲੈਣਾ ਉਹਦੇ ਉੱਤੇ ਨਾ ਉੱਤੇ ਆਪਦੀ ਟਾਈਪ ਜਿਹਨੂੰ ਸੱਦਿਆ ਉਹਦੀ ਕੱਟਤੀ ਭੈਣ ਚੋ।
ਆਹੋ
ਇਹ ਬੈਠੀ ਕਬੱਡੀ ਬੇੜ ਆਖਿਆ ਉਹ ਛੱਡ ਕੇ।
ਆ ਚੁੰਗ ਉਦਣ ਚੁੰਗੀ ਨਾ ਚੁੰਗੀ ਅਸੀਂ ਚੱਲ ਗਏ ਸ਼ੋਅ ਤੇ ਇੱਕ ਤੇ ਮੈਚ ਵਿਚਾਰਾ, ਉਹ ਵੀ ਪਿੰਡ ਦੇ ਮੇਲਾ, ਉਹ ਤੈਨੂੰ ਪਤਾ ਪਰਲੇ ਬੰਨੇ ਜਾਗਾ ਤੇ
ਆਹੋ, ਅੱਛਾ
ਰੋਟੇ ਸ਼ਾਹ
ਬਾਬੇ ਦੇ ਉਧਰ ਮੇਲਾ, ਤੇ ਉਹਨਾਂ ਥਾਂ ਥੂੰ ਲੱਭ ਕੇ ਗੇਟ ਲਾਗੇ ਮੈਚ ਕਰਾਤਾ ਕਿ ਚੱਲ ਥਾਂ ਸੁੱਕੀ ਆ।
ਜਾਗਾ ਦੇ ਬਾਬਾ। ਆਹੋ,
ਇੱਕ ਮੈਚ ਸਿਰਫ ਤੇ ਕਮੈਂਟਰ ਉਥੇ ਚਾਰ। ਤੇ ਮੈਂ ਕਿਹਾ ਤੁਸੀਂ ਇੰਨੇ ਕਮੈਂਟਰ ਕੀ ਕਰਨੇ ਸੀ? ਕਹਿੰਦਾ ਭਲਵਾਨ ਜੀ ਅਸੀਂ ਸੱਦੇ ਥੋੜਾ। ਕਹਿੰਦਾ ਜਿਹਦਾ ਫੋਨ ਆਉਂਦਾ, ਜਿੱਥੇ ਮੈਂ ਜਾਣਾ ਉੱਥੇ ਮੀਂਹ ਪੈ ਗਿਆ, ਹੁਣ ਇੱਧਰ ਨਾ ਹਾਜ਼ਰੀ ਲਾ ਲਈਏ। ਕਹਿੰਦਾ ਯਾਰ ਮੀਂਹ ਪੈ ਗਿਆ, ਮੈਨੂੰ ਸਾਡਾ ਥੋੜੀ ਕੋਈ ਕਸੂਰ ਆ।
ਸਾਡੇ ਹੱਥ ਲਾਈ ਜਾਓ।
ਚਾਰ ਕਮੈਂਟਰ। ਫਿਰ ਮੇਰੇ ਤੇ ਦੋ ਹਜ਼ਾਰ ਰੁਪਈਆ ਲੱਗਾ, ਉਹ ਵਿਚਾਰਾ ਇੱਕ ਆ ਪੱਬਾ ਮੈਨੂੰ ਜੱਫਾ ਪਾ ਗਿਆ ਆਹੀ, ਮੈਂ ਭੱਜਾ ਭੱਜਾ ਆਉਣ ਡਿਆ, ਮੈਂ ਵੀ ਜਿੱਦਾਂ ਘਾਲ ਵੀ ਕਰਕੇ ਸਿੰਗਾ ਟੱਪਣ ਲੱਗਾ ਤੇ ਇਹਨੇ ਮਾਰਿਆ ਧੱਕਾ, ਮੈਂ ਸਿੰਗੋਂ ਬਾਹਰ ਚਲ ਗਿਆ। ਹੁਣ ਚਲੋ ਜੱਫਾ ਤੇ ਜੱਫਾ ਹੀ ਆ ਯਾਰ, ਜੋ ਵਿਚਾਰੇ ਨੇ ਪਾਇਆ ਹਨਾ, ਜਨਤਾ ਵੀ ਵਹਿੰਦੀ ਆ, ਸਾਰਿਆਂ ਨੂੰ ਪਤਾ ਜੱਫਾ ਆ।
ਆਹੋ, ਉਹ ਤੇ ਹੈਗਾ ਹੀ ਆ। ਹਾਂ
ਮੈਂ ਵੀ ਐਵੇਂ ਝੂਠੀ ਚੁੱਕੀ ਮਿੱਟੀ ਸਮਾਂ ਖਾਈ ਜਾਵਾਂ, ਮੈਂ ਵੀ ਚੁੱਪ ਕਰਕੇ ਆ ਗਿਆ, ਚਲੋ ਜੱਫਾ ਪੈ ਗਿਆ। ਕਮੈਂਟਰਾਂ ਦਾ ਨਹੀਂ ਜੀ, ਜੇ ਫਰੰਦੀਪੁਰੀਆ ਗੋਪੀ ਦੋ ਜੱਫਾ ਪਾਊ ਫਿਰ ਦੋ ਹਜ਼ਾਰ ਮਿਲਣਾ ਹੈ। ਮੈਂ ਉੱਥੇ ਮੈਚ ਰਕਾ ਕੇ ਤੇ ਮੈਂ ਕਿਹਾ ਯਾਰ ਉਹ ਤੇ ਚੱਲ ਸੀਨੀਅਰ ਪਲੇਅਰ ਆ, ਨਾਂ ਵਾਲਾ ਸਾਰਾ ਕੁਝ ਵਧੀਆ ਹੈ, ਤੇ ਜੇ ਉਹਨੇ ਗਰੀਬ ਨੇ ਪਾਤਾ ਤੇ ਭੈਣ ਦੀ ਉਹਦੇ ਵਾਲੀ ਨਹੀਂ ਆਂਦਾ, ਇਹਨੂੰ ਨੀ ਦੋ ਹਜ਼ਾਰ ਦੇਣਾ, ਗੋਪੀ ਜੇ ਫੜੂ ਉਹਨੂੰ ਦੇਣਾ।
ਨਾ ਹੁਣ ਉਹਨੂੰ ਤੇ ਦੋ
ਹਾਂ, ਮੈਂ ਜੋ ਮੈਂ ਦੇਣ ਦਿਆ
ਇਹਦਾ ਸਗੋਂ ਦੋ ਵੀ ਵਿਚਾਰੇ ਨੂੰ ਇਹਨੂੰ ਹੌਸਲਾ ਵਧੇ ਯਾਰ,
ਆਹੋ
ਤੇ ਆਹੋ ਹਾਂ
ਵਧੀਆ ਚੱਲ ਨਵਾਂ ਮੁੰਡਾ ਉੱਠਣ ਡਿਆ ਯਾਰ, ਵਧੀਆ ਇਹ ਮਿਹਨਤ ਕਰੂਗਾ, ਹੋਰ ਉਤਸ਼ਾਹਤ ਹੋਊਗਾ ਹਨਾ।
ਬਸ।
ਫਿਰ ਮੈਂ ਲੜ ਕੇ ਤੇ ਜਿਹਨੇ ਦੋ ਹਜ਼ਾਰ ਜਿਹਨੇ ਦੋ ਹਜ਼ਾਰ ਬੋਲਿਆ, ਮੈਂ ਉਹ ਕਮੈਂਟਰ ਲੱਭਾਂ ਤੇ ਉਹ ਸਰਪੰਚਾਂ ਜਾ ਕੇ ਖਲੋਤਾ ਮੈਕ ਲੈ ਕੇ, ਉੱਥੇ ਹੀ ਕਮੈਂਟਰੀ ਕਰਨ ਡਿਆ। ਉਹ ਜਿੱਥੇ ਜਿੱਥੇ ਟੇਬਲ ਲੱਗੇ ਆ ਚੁੰਗੀ, ਜਿੱਥੇ ਉਹ ਟੇਬਲ ਲੱਗੇ ਆ, ਇੱਥੇ ਰਾਈ ਵਾਲਾ ਤੇ ਇੱਥੇ ਹੀ ਦੂਜਾ ਕਮੈਂਟਰ ਤੇ ਤੀਜਾ ਕਮੈਂਟਰ ਪਤਾ ਕਿੱਥੇ?
ਪੱਠੇ ਹੀ।
ਇੱਥੇ ਇੱਥੇ ਖਲੋਤਾ ਵਿੱਚ ਉਹਨਾਂ ਦੇ, ਜਿੱਥੇ ਸਾਰੇ ਚਿੱਟਾਂ ਕੱਪੜਿਆਂ ਵਾਲੇ ਸਰਪੰਚ ਖਲੋਤੇ ਨਾ, ਉਹਨਾਂ ਦੇ ਵਿੱਚ ਖਲੋਤਾ।
ਸੌ ਸੌ ਫੜੀ ਆਉਂਦੇ ਨਾ ਬੋਲੀ ਜਾਵੇ।
ਤੇ ਮੈਂ ਆਵਾਜ਼ ਮਾਰੀ, ਮੈਂ ਉੱਥੋਂ ਮੁੰਡਾ ਘਲਾਇਆ, ਮੈਂ ਕਿਹਾ ਜਾ ਇਹਨੂੰ ਆਵਾਜ਼ ਮਾਰ ਵੀ ਜਿਹੜਾ ਦੋ ਹਜ਼ਾਰ ਬੋਲਿਆ ਨੂੰ ਲੈ ਕੇ ਦੇ। ਆਂਦਾ ਪੈਸੇ ਫੜਨ ਗਿਆ ਸੀ। ਮੈਂ ਕਿਹਾ ਮਾਮਾ ਜੱਫਾ ਤਾਂ ਹੁਣ ਪਿਆ ਤੂੰ ਤੇ ਪਹਿਲਾਂ
ਉਹ ਆਪਣੇ ਫੜਨ ਗਿਆ ਹੋਣਾ ਨਾ,
ਹੈਲੋ,
ਉਹ ਭੈਣ ਉਹ ਜਾਲੀ ਹਾਂ, ਉਹਨੇ ਮਾੜੀਆਂ ਗੱਲਾਂ ਕੌਡੀ ਦਾ ਪਤਾ ਕੀ, ਕੌਡੀ ਨਹੀਂ ਮਾੜੀ, ਕਬੱਡੀ ਇੰਨੀ ਵਧੀਆ ਚੀਜ਼ ਯਾਰ ਸਾਡੇ ਆਪਣੇ ਘਰਾਂ ਦੀ, ਚਲੋ ਜਿੰਨੇ ਮਰਜ਼ੀ ਆ।
ਇੱਕ ਹੋਰ ਗੱਲ ਚੱਲੀ ਆ ਵੀ ਗਰਮੀ ਆ ਨਾ, ਇੱਕ ਦਾ ਲਾ ਦੇ ਗਾ
ਨਹੀਂ ਵਧੀਆ ਵਧੀਆ
ਹੁਣ ਤੁਹਾਡੇ ਪਿੰਡ ਦੇ ਲਾਲਾ, ਤੁਹਾਡੇ ਪਿੰਡ ਦੇ ਕੌਡੀ ਸਿਰੋਂ ਕੈਨੇਡਾ ਬੈਠੇ ਆ, ਨਾ ਕੌਡੀ ਖੇਡਦੇ ਹੁੰਦੇ ਯਾਰ ਕਿੱਥੇ ਜਾਣਾ ਸੀ। ਇਹੋ ਜਿਹੀਆਂ ਦੇਸ਼ਾਂ 'ਚ ਲੋਕੀ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਜੰਗਲਾਂ ਰਾਹੀਂ ਪਹੁੰਚਦੇ ਸੀ।
ਬਸ।
ਉਹ ਵੀ ਧੱਕੇ ਖਾਂਦੇ ਭਲਵਾਨ ਜੀ।
ਉਹ ਸਾਡਾ ਰਿਸ਼ਤੇਦਾਰ ਵਿਚਾਰਾ ਇੱਕ ਕੱਚੇ ਪੱਕਿਓਂ ਪਚਵੰਜਾ ਲੱਖ ਦੇ ਕੇ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਤੁਰਿਆ ਉਹ ਘਰੋਂ ਤੇ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪਹੁੰਚਿਆ ਹੀ, ਤੇ ਸਤਾਈ ਕਿਲੋ ਭਾਰ ਰਾਜ ਘਟ ਗਿਆ ਉਹਦਾ।
ਆਹੋ ਆ।
ਤੇ ਆ ਸਿਰਫ ਕੌਡੀ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਯਾਰ ਸ਼ੀਟਾਂ ਤੇ ਬਿਠਾ ਕੇ ਖੜਦੀ ਆ ਹਨਾ।
ਬਸ ਸਹੀ ਗੱਲ ਆ, ਜਿਹੜੀ ਇਹੋ ਸਿੱਧੀ ਲੈ ਜਾਂਦੀ ਇੱਕ।
ਇਹ ਇਹਦੇ ਬਾਰੇ ਬਾਰੇ ਜਾਈਏ, ਸਾਰੀ ਉਮਰ ਇਹਨੂੰ ਪੂਜਦੇ ਰਹੀਏ ਤੇ ਇਹ ਚੰਗੀਆਂ ਚੀਜ਼ਾਂ, ਚਲੋ ਮਿਹਨਤ ਕਰੋ ਵਧੀਆ ਗੱਲ ਹੈ ਹਨਾ। ਆਪਾਂ ਗਰੀਬਾਂ ਘਰਾਂ ਸਾਰਿਆਂ ਮੁੰਡਿਆਂ ਦੀ ਰੋਟੀ ਰੋਟੀ ਚੱਲੀ ਆ, ਜਿੰਨੇ ਵੀ ਕੋਈ ਜੰਗਲਾ ਲਾਉਂਦਾ, ਕੋਈ ਇਹ ਵਿਚਾਰੇ ਢੋਲ ਲਿਆਉਂਦੇ ਆ, ਕੋਈ ਰੈਫਰੀ ਆ, ਕੋਈ ਕਮੈਂਟਰ ਆ। ਕੌਡੀ ਨਹੀਂ ਮਾੜੀ, ਇਹ ਵਿੱਚ ਜਿਹੜੇ ਬੰਦੇ ਮਾੜੇ ਆ ਗਏ
ਰੋਟੀ ਤੁਰੀ ਭਲਵਾਨ ਜੀ, ਰੋਟੀ ਤੁਰੀ ਆ ਬਸ
ਬਣਿਆ ਦਾ ਘਰ ਚੱਲਦੇ ਭਲਵਾਨ,
ਜਿਹੜੇ ਵਿੱਚ ਖਾ ਖਾ ਲੀੜੇ ਪਾੜਨ ਵਾਲੇ
ਬਸ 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 ਭਲਵਾਨ ਜੀ।
ਮੁੰਡੇ ਵੀ ਜ਼ਿਆਦੇ ਪੈ ਗਏ ਆ।
ਜ਼ਿਆਦੇ, ਫਿਰ ਬਿਨ ਕਦਮ ਤੇ ਪੈ ਗਏ ਆ ਵੀ ਤੁਸੀਂ ਯਾਰ ਕੁਝ ਕੀਤਾ। ਫਿਰ ਇੱਕ ਹੋਰ ਠੀਕ ਆ ਚਲੋ ਗਰੀਬੀ
ਭਲਵਾਨ ਜੀ, ਜੇ ਅੱਠ ਸਹੀ ਦੇ ਵਿੱਚ ਦੋ ਹੀ ਮਾੜੇ ਨੇ, ਉਹਨਾਂ ਹੀ ਅੱਠਾਂ ਨੂੰ ਖਰਾਬ ਕਰ ਦੇਣਾ ਉਹਨੇ।
ਭਲਵਾਨ ਜੀ ਅੰਦਰੋਂ ਅੰਦਰੀ ਨਾ ਸਾਰਿਆਂ ਦੀਆਂ ਚੀਕਾਂ ਵੱਜੀਆਂ ਏ, ਹੁਣ ਫਿਰ ਵੀ ਰੱਬ ਦਾ ਭਾਣਾ ਮੰਨੀਦਾ ਏ।
ਵਾਚੀਆਂ
ਹੁਣ ਮੈਂ ਆ, ਮੇਰੇ ਢਾਈ ਮਹੀਨੇ ਗਰਮੀਆਂ ਇੱਥੇ ਲੰਘ ਗਈਆਂ ਤੇ ਮੇਰੇ ਢਾਈਆਂ ਮਹੀਨਿਆਂ 'ਚ ਕਿੰਨੇ ਦਾ ਨੁਕਸਾਨ ਹੋਇਆ ਏ, ਚੀਕਾਂ ਤਾਂ ਮੇਰੀਆਂ ਵੀ ਨਿਕਲੀਆਂ।
ਆਹੋ।
ਜੇ ਕਿਸੇ ਦਾ ਹਜ਼ਾਰਾਂ 'ਚ ਹੋਇਆ, ਸਾਡਾ ਲੱਖਾਂ 'ਚ ਹੋਇਆ, ਤੇ ਕੀ ਰੋਈਏ ਕਿਸੇ ਨੂੰ?
ਲੱਖਾਂ ਚ।
ਜੋ ਮਾਲਕ ਨੇ ਦੇ ਦਿੱਤਾ ਉਹਦੀ ਰਜ਼ਾ, ਕੀ ਪਤਾ ਮਾਲਕ ਨੇ ਕੀ ਸੋਚਿਆ, ਕੋਈ ਚੰਗਾ ਸੋਚਿਆ, ਠੀਕ ਹੈ ਸੱਤ ਵਜਣੇ ਆ, ਤੰਦਰੁਸਤੀ ਨਾਲ ਸਰੀਰ ਚੱਲੀ ਜਾਵੇ, ਇੰਨਾ ਹੀ ਬੜਾ ਹੈ ਹਨਾ।
ਬਾਕੀ ਤੰਦਰੁਸਤੀ ਚਾਹੀਦੀ ਭਲਵਾਨ ਜੀ, ਮਾਲਕ ਮਿਹਰ ਕਰੇ ਤੇ।
ਕੀ ਕਿਸੇ ਨੂੰ ਕਹੀਏ ਕੀ, ਹੁਣ ਚੀਕਾਂ ਥੋੜੀ ਮਾਰੀਏ।
ਹੁਣ ਜਿਹੋ ਜਿਹਾ ਮਾਹੌਲ ਹੈ, ਸਾਰਿਆਂ ਦੀ ਬਾਂਹ ਬੱਜੀ ਪਈ ਆ ਬਸ।
ਹੁਣ ਦੋ ਸਾਲ ਸੱਟ ਲੱਗੀ ਰਹੀ ਆ, ਬੈਠੇ ਰਹੇ ਆ ਦੋ ਸਾਲ, ਤੇ ਦੋ ਸਾਲਾਂ ਦਾ ਕਿੱਥੇ ਕੰਮ ਜਾਣਾ।
ਉੱਠੇ ਆ ਭੈ ਚੋ ਗੱਡੀ ਟੁੱਟ ਗਈ, ਵੀਹ ਇੱਕੀ ਲੱਖ ਦੀ ਉਹ ਡੇਪੀ ਹੈ।
ਢੋਲ ਕੀ ਕਿੱਡੀ ਘਟਨਾ ਵਾਪਰੀ, ਮੈਂ ਕਿਹਾ ਆ ਹੀ ਰਹਿਣਾ।
ਫੇਰ ਸੋਚੀਦਾ ਵੀ ਚੱਲ ਗੁਰੂ ਰਾਮਦਾਸ ਪਾਤਸ਼ਾਹ ਤੋਂ ਤੰਦਰੁਸਤੀ ਬਖਸ਼ਤੀ ਆ, ਸਾਰੇ ਭਰਾ ਆਪਦੇ ਆਪਦੇ ਘਰੇ ਠੀਕ ਆ, ਕੋਈ ਨਹੀਂ, ਗੱਡੀਆਂ ਫੇਰ ਬਣ ਜਾਣਗੀਆਂ।
ਉਹ ਵੀ ਇੱਕ ਤਗੜੀ ਮੁਸੀਬਤ ਵਿੱਚ ਫਸੇ ਫਸੇ ਭਲਵਾਨ ਜੀ।
ਓਏ ਉਹਨੇ ਮਾਲਕ ਨੇ ਦਿੱਤੀ ਸੀ ਨਾ, ਆਪਾਂ ਚਲੋ ਕੋਲੋਂ ਲਈ ਸੀ, ਭਰਾਵਾਂ ਨੇ ਲੈ ਕੇ ਦਿੱਤੀ ਸੀ, ਉਹਦੀ ਗੁਰੂ ਦੀ ਬਖਸ਼ਿਸ਼ ਨਾਲ ਮਿਲੀ, ਗੁਰੂ ਹੀ ਲੈ ਗਿਆ, ਫੇਰ ਦੇ ਦੂ,
ਹਾਂ ਹਾਂ, ਉਹ ਵੀ ਉਹ ਵੀ ਮਹਾਰਾਜ ਅੱਗੇ ਅਰਦਾਸ ਕਰੋ ਮਾਲਕਾ ਵੀ।
ਫਿਰ ਮਿਲ ਜਾਣੀ ਭਲਵਾਨ ਗੱਡੀ, ਕੋਈ ਗੱਲ ਨਹੀਂ।
ਹਾਂ, ਗੱਡੀ ਤੇ ਭਲਵਾਨ ਜੀ ਫਿਰ ਮਿਲ ਜਾਣਗੇ, ਮਾਲਕ ਫਿਰ ਦੇ ਦੂਗਾ।
ਫੇਰ ਦੇ ਦੂ, ਕੋਈ ਨਹੀਂ, ਕੋਈ ਗੱਲ ਨਹੀਂ। ਆਪਾਂ ਇੱਕ ਵਾਰੀ ਨਹੀਂ ਆਖਿਆ ਮਹਾਰਾਜ ਦੇ ਉਹਦੇ ਦਾਤੇ ਦੇ ਘਰ ਆ, ਉਹਦੀ ਰਜ਼ਾ ਸਤਿਗੁਰ ਦੀ ਹੈ।
ਹਾਂ,
ਸੋਰਸ ਤੇ ਹੈਗੀ ਪਰ ਇੰਡੀਆ 'ਚ ਸਾਲਾ ਮਿਲਦੀ ਨਹੀਂ ਉਨੀ ਜਿੰਨੇ ਦੀ ਗੱਡੀ ਹੁੰਦੀ। ਤੁਹਾਡੇ ਵਾਲਾ ਫੋਨ ਕਿੱਥੇ ਆ? ਉਹ ਤੋਂ ਲੈ ਲੈ ਚੱਲ।
ਇੱਕੋ ਮਿੰਟ ਵੀਰ ਜੀ।
ਓਕੇ
ਹਾਂਜੀ।
ਮੈਂ ਇੱਧਰ ਹੋ ਫਿਰ ਕੱਪ ਲਾ ਕੇ
ਚਾਂਪ ਲਾ ਕੇ ਚੱਲ ਓਏ ਫੌਜੀ ਛਾਲੀਆਂ ਲਾਊਟਾ ਲਾਈ ਹੁਣ।
ਫਿਲਟਰ ਫਿਲਟਰ ਹੈ ਆ ਚੱਲ ਕਿਉਂ ਵੀ ਆਹੋ
ਹਾਂ, ਨਹੀਂ ਨਹੀਂ, ਸਹੀ ਗੱਲ ਹੈ।
ਕਿਹੜੇ ਰੰਗ ਦੇ?
ਚੰਗੀ ਜੀ ਪੱਗ ਫਿਰ ਬੰਨ ਕੇ ਰੱਖਿਆ ਕਰ ਤੇ ਜਾਂ ਫਿਰ ਮੋਨਾ ਹੀ ਰਹੇ।
ਨਹੀਂ ਕਰਨਾ ਵੈਸੇ ਤੇ ਜ਼ਿਆਦਾ ਕਰਨਾ ਹੀ
ਨਹੀਂ ਉਹ ਤੇਰੀ ਇੱਛਾ ਵੀ ਤੂੰ ਕਿੱਦਾਂ ਰਹਿਣਾ ਹੈ, ਪਰ ਇੱਕੋ ਚ ਰਹਿ, ਫਿਰ ਪਛਾਣ ਨਹੀਂ ਰਹਿੰਦੀ ਬੰਦੇ ਦੀ।
ਕਰਨਾ ਨਹੀਂ ਜਾਂ ਤਾਂ ਪੱਗ ਬੰਨੇ ਕਰ।
ਜਿੰਨੇ ਤੈਨੂੰ ਮੋਨਾ ਵੇਖਿਆ ਉਹਨੇ ਤੈਨੂੰ ਪਛਾਣਨਾ ਨਹੀਂ,
ਹਾਂਜੀ, ਚਲ ਠੀਕ ਹੈ ਭਲਵਾਨ।
ਕਿ ਨਹੀਂ? ਬਾਕੀ ਤੇਰੀਆਂ ਲਿਖਤਾਂ ਵਧੀਆ ਭਰਾ, ਮਹਾਰਾਜ ਭਾਗ ਲਾਵੇ। ਕਰਾਉਣ ਬੜਾ ਔਖਾ ਹੋ ਗਿਆ ਮੈਚ ਤੋਂ।
ਮੇਰੇ ਨਾ ਟਰੈਕਟਰ ਠੀਕ ਹੋਏ, ਮੈਂ ਉਦਾਂ ਹੀ ਉੜੀ ਸਾਹ ਚੜੀ ਜਾਂਦਾ।
ਮੈਂ ਨਾ ਉਹ ਮੇਰੇ ਤਾਂ ਏਸੀ ਨੇ ਮਾਰਤਾ ਪਰਸੋਂ, ਮੈਂ ਤੇ ਏਸੀ ਸਕੈਟ ਲਾਉਣ ਲੱਗ ਪਏ ਜੋਨ ਲੱਗੀ। ਅੱਛਾ। ਉਹ ਜਦੋਂ ਭਾਰ ਭੂਰ ਪਾ ਕੇ ਸੌ ਕੇ ਬੈਠ ਹੋਈ, ਮੈਂ ਕਿਹਾ ਏਸੀ, ਉਹ ਮੈਨੂੰ ਚੇਤਾ ਆ ਗਿਆ, ਮੈਂ ਕਿਹਾ ਆਪਾਂ ਨੂੰ ਗੁਰਦਿੱਤੇ ਨਾਲ ਮੈਚ ਕਿਹਾ ਇਹਦੇ ਪਤਾ ਨਹੀਂ। ਮੈਂ ਕਿਹਾ ਚੱਲ ਆਪਾਂ ਹਾਮ ਨਹੀਂ ਪੂਰੀ ਕੀਤੀ, ਪਰ ਜੇ ਕਿਸੇ ਵੇਲੇ ਖੇਡਣ ਜਾਣਾ ਪੈ ਗਿਆ ਤੇ ਉਹ ਗੱਲ ਹੋਈ। ਮੈਂ ਉਦੋਂ ਤੇ ਛੱਡ ਤੇ ਚੱਲ ਵਿੱਚ ਹੀ ਕੁਛ ਥੋੜੀ ਕੱਲ ਫੇਰ ਲਾ ਲਈ ਹੈ
ਕਿਉਂ ਭਵਾਨਾ? ਪੰਜ ਪੰਜ ਲੱਖ ਟੀਮ ਚ ਇਕੱਲੇ ਇਕੱਲੇ ਤੈਨੂੰ
ਸਿਆਲ ਚ
ਕਭੀ ਬਾਹਰ।
ਤਰੀਕੇ ਨਾਲ।